ਆ ਕਿਹੋ ਜਿਹੀ ਤੱਕਣੀ ਆ ਸੱਸ ਦੀ, ਜਦੋਂ ਦੇਖਦੀ ਆ ਮੇਰੇ ਭਾਂਡੇ ਹੀ ਥੱਲੇ ਡਿੱਗ ਪੈਂਦੇ ਨੇ। ਉਹ ਜਾ ਮਾਤਾ, ਮੈਨੂੰ ਕੰਮ ਕਰ ਲੈਣ ਦੇ ਚੱਜ ਨਾਲ। ਆ ਦੇਖ ਲਓ, ਮੂੰਹੋਂ ਕੁਛ ਨਹੀਂ ਫੁੱਟੀ, ਆ ਕੌੜੀਆਂ ਕੌੜੀਆਂ ਅੱਖਾਂ ਨਾਲ ਹੀ ਸਾਰਾ ਕੁਝ ਕਹਿ ਗਈ।
ਨਾ ਗੱਲ ਸੁਣ, ਆ ਬਿਨਾ ਭਾਂਡੇ ਭੰਨੇ ਤੇ ਖੜਕਾਏ ਵੀ ਘਰ ਦਾ ਕੰਮ ਹੋ ਸਕਦਾ, ਬਸ ਮਾੜਾ ਜਿਹਾ ਧਿਆਨ ਰੱਖਣ ਦੀ ਲੋੜ ਹੈ।
ਜਿੰਨਾ ਮਰਜ਼ੀ ਧਿਆਨ ਰੱਖ ਲਓ, ਪਰ ਫਿਰ ਵੀ ਇਦਾਂ ਹੀ ਹੋ ਹੀ ਜਾਂਦਾ ਆ। ਨਾਲੇ ਵਸਦੇ ਘਰਾਂ 'ਚ ਭਾਂਡੇ ਟੁੱਟਦੇ ਹੀ ਹੁੰਦੇ ਨੇ।
ਉਹ ਤੂੰ ਸ਼ੁਕਰ ਕਰ ਮੇਰੀ ਬੇਬੇ ਵਰਗੀ ਸ਼ਾਂਤ ਸੁਭਾਅ ਦੀ ਸੱਸ ਤੇਰੇ ਪੱਲੇ ਪੈ ਗਈ। ਜੇ ਇਹੀ ਅਣਗਹਿਲੀ ਨਾ ਕਿਸੇ ਹੋਰ ਘਰ ਹੋਈ ਹੁੰਦੀ ਤਾਂ ਸੱਸ ਨੇ ਨੂੰਹ ਨੂੰ ਭੰਡ ਭੰਡ ਕੇ ਨਾ ਉਹਨੂੰ ਪੱਕਾ ਹੀ ਪੇਕੇ ਬਿਠਾਏ ਹੋਣਾ ਸੀ।
ਆਪਣਾ ਆਹ ਵਹਿਮ ਆਪਣੀ ਜੇਬ 'ਚ ਹੀ ਰੱਖੋ ਤੁਸੀਂ। ਜਿਹੜੀਆਂ ਸੱਸਾਂ ਮੂੰਹੋਂ ਨਹੀਂ ਨਾ ਬੋਲਦੀਆਂ, ਉਹ ਅੱਖਾਂ ਦੀ ਘੂਰ ਨਾਲ ਤੇ ਆ ਟੇਢਾ ਜਿਹਾ ਦੇਖ ਕੇ ਹੀ ਸਾਰਾ ਕੰਮ ਕਰ ਜਾਂਦੀਆਂ ਨੇ। ਸੱਸ ਸੱਸ ਹੀ ਹੁੰਦੀ ਆ।
ਉਹ ਪਾਣੀ ਪਾ ਪਾ ਜਿੰਨੀ ਮਰਜ਼ੀ ਲੱਸੀ ਵਧਾਈ ਜਾ, ਐਦਾਂ ਤਾਂ ਨਹੀਂ ਘਰ 'ਚ ਸ਼ਾਂਤੀ ਆਉਣੀ।
ਮੈਂ ਵੀ ਕੀ ਕਰਾਂ, ਕਈ ਗੱਲਾਂ ਵੱਸ 'ਚ ਹੀ ਨਹੀਂ ਹੁੰਦੀਆਂ। ਆ ਮੈਂ ਚੰਗਾ ਭਲਾ ਕੰਮ ਕਰਦੀ ਹੁੰਨੀ ਆ, ਆ ਜਦੋਂ ਮੇਰੀ ਸਾਸੂ ਅੰਮਾ ਆ ਮੇਰੇ ਕੋਲ ਦੀ ਨਿਕਲ ਜਾਂਦੇ ਆ, ਮੇਰੇ ਹੱਥ 'ਚੋਂ ਭਾਂਡਾ ਛੁੱਟ ਕੇ ਡਿੱਗਣਾ ਹੀ ਹੁੰਦਾ।
ਉਹ ਤੇਰੇ ਨਾਲ ਇਸ ਵਿਸ਼ੇ ਤੇ ਗੱਲ ਕਰਨੀ ਤਾਂ ਨਾ ਬੱਕਰੀ ਦੇ ਮੂਹਰੇ ਆ ਬੀਨ ਵਜਾਉਣ ਵਾਲੀ ਗੱਲ ਐ।
ਬੱਕਰੀ ਨਹੀਂ ਹੁੰਦਾ, ਮੱਝ ਹੁੰਦਾ। ਬੀਨ ਮੱਝ ਮੂਹਰੇ ਵਜਾਈਦੀ ਆ।
ਓਏ ਮੈਨੂੰ ਵੀ ਪਤਾ ਉਹ ਤਾਂ ਮੱਝ ਹੀ ਹੁੰਦਾ, ਪਰ ਜੇ ਮੈਂ ਇਹ ਸ਼ਬਦ ਵਰਤ ਲੈਂਦਾ ਤੂੰ ਹੀ ਮੇਰੇ ਗਲ ਪੈ ਜਾਣਾ ਸੀਗਾ। ਚੱਲ ਛੱਡ, ਇਹਨਾਂ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ। ਤੂੰ ਨਾ ਜਰਾ ਕੁ ਮੁੱਛ ਮਰੋੜ ਜੀ ਚਾਹ ਮੇਰੇ ਵਾਸਤੇ ਬਣਾ ਕੇ ਲੈ ਕੇ ਆ।
ਹਾਏ ਰੱਬਾ, ਚਾਹ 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 ਬਣਾ ਕੇ ਲਿਆਉਣੀ ਆ।
ਗੈਵੀ, ਆਹ ਸਾਰੇ ਕੰਮ ਛੱਡ ਕੇ ਨਾ ਮੇਰਾ ਸੂਟ ਪ੍ਰੈਸ ਕਰ ਦੇ, ਮੈਂ ਨਾ ਤੇਰੀ ਮੋਗੇ ਵਾਲੀ ਮਾਸੀ ਦਾ ਪਤਾ ਲੈਣ ਜਾਣਾ ਆ।
ਅੱਗੇ ਆਹ ਮੋਗੇ ਵਾਲੀ ਰਿੰਕੀ ਨਹੀਂ ਸੀ ਮਾਣ, ਤੇ ਹੁਣ ਆਹ ਮਾਸੀ ਆ ਗਈ।
ਕੀ ਕਿਹਾ?
ਨਹੀਂ ਮੰਮੀ, ਕੁਛ ਨਹੀਂ।
ਚਾਹੇ ਢੋਲ ਵਜਾ ਕੇ ਸੁਣਾ ਲਓ, ਜੇ ਕੋਈ ਕੰਮ ਦੀ ਗੱਲ ਹੋਵੇ ਨਾ, ਉਹ ਨਹੀਂ ਇਹਨਾਂ ਨੂੰ ਸੁਣਦੀ। ਬਸ ਮਾੜਾ ਜਿਹਾ ਇਹਨਾਂ ਦੇ ਖਿਲਾਫ ਬੋਲੋ ਸਹੀ, ਉਹ ਝੱਟ ਸੁਣ ਜਾਂਦਾ।
ਹੁਣ ਦੱਸੋ, ਇਹ ਨਾ ਮਾਂ ਪੁੱਤ ਨੂੰ ਕਿਹੜਾ ਸਮਝਾਵੇ, ਮੇਰੇ ਹੀ ਮਗਰ ਪੈ ਜਾਂਦੇ ਆ। ਸੱਸ ਸੱਸ ਹੁੰਦੀ ਆ, ਮਾਂ ਮਾਂ ਹੁੰਦੀ ਆ। ਐਸ਼ਾਂ ਤਾਂ ਪੇਕੇ ਘਰ ਹੁੰਦੀਆਂ ਨੇ, ਆ ਸਹੁਰੇ ਘਰ ਆ ਕੇ ਤਾਂ ਤਾਨੇ ਮਿਹਣੇ ਹੀ ਸੁਣਨੇ ਪੈਂਦੇ ਆ। ਸਾਰੇ ਮੈਨੂੰ ਕਹਿਣ ਲੱਗ ਜਾਂਦੇ ਆ, ਮੈਂ ਕਿਹੜਾ ਜਾਣ ਕੇ ਕਰਦੀ ਆ। ਜਦੋਂ ਮੰਮੀ ਨੂੰ ਦੇਖਦੀ ਆ, ਆਪਣੇ ਆਪ ਹੀ ਪਤਾ ਨਹੀਂ ਕਿਉਂ ਸਾਰਾ ਕੁਝ ਗਲਤ ਹੋ ਜਾਂਦਾ ਆ। ਹਾਏ ਰੱਬਾ, ਹਾਏ ਰੱਬਾ, ਮੇਰੇ ਕੋਲੋਂ ਸੂਟ ਸੜ ਗਿਆ ਮੰਮੀ ਦਾ। ਹਾਏ ਗੈਵੀ, ਹੁਣ ਤੇਰਾ ਕੀ ਬਣੂਗਾ? ਇਹ ਤਾਂ ਮੰਮੀ ਦਾ ਹੈਗਾ ਵੀ ਫੇਵਰਟ ਸੂਟ ਸੀਗਾ। ਐ ਕਰਦੀ ਆ, ਮੰਮੀ ਨੂੰ ਦੱਸ ਦਿੰਨੀ ਆ, ਪਰ ਨਹੀਂ, ਜੇ ਉਹਨਾਂ ਨੂੰ ਮੈਂ ਦੱਸ ਦਿੱਤਾ ਫਿਰ ਤਾਂ ਮੇਰੀ ਵੈਸੇ ਹੀ ਐਸੀ ਕੀ ਤੈਸੀ ਫੇਰ ਦੇਣੀ ਆ ਉਹਨਾਂ ਨੇ। ਮੈਂ ਐ ਕਹਿ ਦੂੰਗੀ ਮੰਮੀ ਨੂੰ ਵੀ ਮੈਨੂੰ ਚੱਕਰ ਆ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਸੂਟ ਸੜ ਗਿਆ। ਜਾਂ ਫਿਰ ਐ ਕਰਦੀ ਆ ਵੀ ਆਪਦੀ ਟਿੰਡ ਫੋੜੀ ਚੱਕਦੀ ਆ, ਚੱਕ ਕੇ ਪੇਕੇ ਚਲੀ ਜਾਂਦੀ ਆ, ਉਦੋਂ ਵਾਪਸ ਆ ਜਾਊਂ ਜਦੋਂ ਮਾਮਲਾ ਸ਼ਾਂਤ ਹੋ ਗਿਆ। ਮੈਂ ਐ ਕਹਿ ਦੂੰਗੀ ਵੀ ਮੇਰੀ ਮੰਮੀ ਤੇ ਭਾਬੀ ਦੀ ਲੜਾਈ ਹੋ ਗਈ, ਵੀ ਮੈਨੂੰ ਉਹਨਾਂ ਨੇ ਐਮਰਜੈਂਸੀ ਬੁਲਾਇਆ। ਪਰ ਪਹਿਲਾਂ ਮੰਮੀ ਨੂੰ ਪੁੱਛ ਤਾਂ ਲਵਾਂ।
ਹੈਲੋ ਮੰਮੀ, ਤੁਹਾਡੀ ਸਲਾਹ ਲੈਣੀ ਆ, ਦੱਸਿਓ ਮੈਨੂੰ ਕੀ ਕਰਾਂ? ਪਹਿਲਾਂ ਤਾਂ ਸਵੇਰੇ ਸੱਸ ਤੋਂ ਡਰਦੀ ਦੇ ਮੇਰੇ ਹੱਥ 'ਚੋਂ ਭਾਂਡੇ ਛੁੱਟ ਗਏ, ਉਹ ਟੁੱਟ ਗਿਆ। ਹੁਣ ਮੇਰੇ ਕੋਲ ਮੇਰੀ ਸੱਸ ਦਾ ਸੂਟ ਸੜ ਗਿਆ। ਦੱਸੋ ਮੈਂ ਕੀ ਕਰਾਂ? ਮੈਂ ਜਿਹੜੀਆਂ ਮੈਂ ਗਾਲਾਂ ਖਾਣ ਤੋਂ ਬਚ।
ਆ ਫੋਨ ਕੱਟ ਫੋਨ। ਇਹਦਾ ਹੱਲ ਤੇਰੀ ਮਾਂ ਨੇ ਨਹੀਂ, ਮੈਂ ਦੱਸਣਾ ਹੈ ਮੈਂ। ਚਲਾ
ਹੁਣ ਪਤਾ ਨਹੀਂ ਇਹਨੇ ਕੀ ਨਵਾਂ ਸੱਪ ਕੱਢਣਾ, ਨਾ ਆਪ ਟਿਕਦੇ ਨੇ ਤੇ ਨਾ ਮੈਨੂੰ ਟਿਕਣ ਦਿੰਦੇ ਨੇ।
ਬੈਠ ਤੇ ਨਾ ਤੈਨੂੰ ਚੰਗੀ ਭਲੀ ਨੂੰ ਕੀ ਹੋ ਜਾਂਦਾ ਆ? ਹੈ ਤੈਨੂੰ ਕੀ ਠੂਹਾ ਲੜ ਜਾਂਦਾ ਆ? ਕੰਮ ਦਾ ਧੜਮ ਕਰ ਜਾਨੀ ਆ।
ਮੰਮੀ, ਉਹ ਤਾਂ ਮੈਨੂੰ ਕੰਮ ਕਰਦੀ ਨੂੰ ਚੱਕਰ ਆ ਗਿਆ ਸੀ, ਨਾਲੇ ਨਾ ਤੁਹਾਨੂੰ ਦੇਖ ਕੇ ਨਾ।
ਮੈਂ ਤੇਰੀ ਸੱਸ ਆ, ਕੋਈ ਜਿੰਨ ਆ ਜਿਹੜੀ ਤੈਨੂੰ ਖਾ ਜੂੰਗੀ? ਪਤਾ ਨਹੀਂ ਅੱਜ ਕੱਲ ਦੀਆਂ ਨੋਹਾਂ ਨੂੰ ਕੀ ਹੋਇਆ ਹੋਇਆ ਆ। ਸੱਸਾਂ ਨੂੰ ਤਾਂ ਹਊਆ ਬਣਾਇਆ ਪਿਆ ਆ, ਜਨਮਾਂ ਜਨਮਾਂਤਰਾਂ ਦੀਆਂ ਨਾ ਦੁਸ਼ਮਣਾਂ ਸਮਝਦੀਆਂ ਨੇ। ਕਮਲੀਏ, ਸੱਸ ਬਣਨ ਤੋਂ ਪਹਿਲਾਂ ਮੈਂ ਵੀ ਤਾਂ ਨੂੰਹ ਹੀ ਸੀ।
ਚੱਲ ਸ਼ੁਕਰ ਆ, ਕੋਈ ਚੰਗੀ ਗੱਲ ਤਾਂ ਸੁਣੀ ਇਹਨਾਂ ਦੇ ਮੂੰਹੋਂ ਕਿ ਸੱਸ ਵੀ ਕਦੀ ਨੂੰਹ ਸੀ।
ਆ ਭਾਂਡੇ ਭੰਨਣੇ, ਕੱਪੜੇ ਸੜਨੇ, ਦਾਲ ਸਬਜ਼ੀ 'ਚ ਲੂਣ ਮਿਰਚ ਘੱਟ ਵੱਧ ਹੋ ਜਾਣਾ, ਇਹ ਮੇਰੇ ਤੋਂ ਵੀ ਹੁੰਦਾ ਸੀਗਾ। ਜਿਹੜਾ ਕੰਮ ਕਰੂਗਾ ਉਹਦੇ ਤੋਂ ਗਲਤੀਆਂ ਹੋਣਗੀਆਂ ਹੀ।
ਸੌਰੀ ਮੰਮੀ, ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਜਿੰਨਾ ਮਰਜ਼ੀ ਧਿਆਨ ਰੱਖ ਲਓ, ਜੇ ਘਰ ਦੇ ਵਿੱਚ ਭਾਂਡੇ ਹੋਣਗੇ ਤਾਂ ਉਹ ਖੜਕਣਗੇ ਵੀ, ਟੁੱਟਣਗੇ ਵੀ। ਅੱਜ ਮੈਂ ਤੈਨੂੰ ਇੱਕ ਹੱਲ ਦੱਸਦੀ ਆ ਜਿਹੜੀ ਮੇਰੀ ਸੱਸ ਨੇ ਮੈਨੂੰ ਦੱਸਿਆ ਸੀ।
ਵੱਡੀ ਬੇਬੇ ਨੇ?
ਹਾਂ, ਬੇਬੇ ਜੀ ਨੇ। ਉਹ ਕਹਿੰਦੇ ਸੀਗੇ ਨਾ, ਜਿਹੜੀ ਬਹੁਤੇ ਪੁਆੜਿਆਂ ਦੀ ਜੜ ਹੁੰਦੀ ਆ ਨਾ, ਉਹ ਸੱਸ ਨੂੰਹ ਦੇ ਰਿਸ਼ਤੇ ਦੀ ਹੀ ਹੁੰਦੀ ਆ। ਅੱਜ ਆਪਾਂ ਨਾ ਉਹ ਕੜੱਤਣ ਭਰਿਆ ਰਿਸ਼ਤਾ ਨਾ ਹਮੇਸ਼ਾ ਹਮੇਸ਼ਾ ਲਈ ਖਤਮ ਕਰਦੇ ਆ। ਅੱਜ ਤੋਂ ਬਾਅਦ ਤੂੰ ਮੇਰੀ ਧੀ ਤੇ ਮੈਂ ਤੇਰੀ ਮਾਂ। ਆਪਾਂ ਇੱਕ ਦੂਜੇ ਦੇ ਨਾਲ ਨਾ ਖੁਸ਼ੀਆਂ ਗਮੀਆਂ, ਹਾਸੇ ਠੱਠੇ ਸਹੇਲੀਆਂ ਵਾਂਗ ਸ਼ੇਅਰ ਕਰਿਆ ਕਰਾਂਗੀਆਂ।
ਜੇ ਮੰਮੀ ਤੁਹਾਡੀ ਸੋਚ ਵਰਗੀ ਸੱਸ ਸਾਰਿਆਂ ਦੀ ਹੋਵੇ ਤਾਂ ਕਿਸੇ ਦੇ ਘਰ 'ਚ ਕੋਈ ਕਲੇਸ਼ ਹੀ ਨਾ ਪਵੇ।